ਅੰਦਰ ਲੈ ਜਾਓ ਅੰਦਰ।
ਪੰਜ ਸਾਲ।
ਅੱਜ ਉਹਦਾ ਜਨਮ ਦਿਨ ਸੀਗਾ ਜੀ।
ਅੱਜ ਹੈਪੀ ਬਰਥਡੇ ਸੀਗਾ।
ਮੰਮੀ ਮੰਮੀ ਨਾਲ ਜਾ ਰਹੇ ਸੀ।
ਹਾਂਜੀ।
ਜਿਸ ਦਿਨ ਦਾ ਇੰਤਜ਼ਾਰ ਮਾਸੂਮ ਪੁੱਤ ਪੂਰੇ ਸਾਲ ਕਰਦਾ ਰਿਹਾ ਕਿ ਕਦੋਂ ਉਸ ਦਾ ਜਨਮ ਦਿਨ ਆਵੇਗਾ ਅਤੇ ਉਹ ਆਪਣੇ ਬਰਥਡੇ ਦਾ ਕੇਕ ਕੱਟੇਗਾ। ਮਾਂ-ਬਾਪ ਇਹੀ ਸੋਚ ਰਹੇ ਹੋਣਗੇ ਕਿ ਕਾਸ਼ ਇਹ ਦਿਨ ਨਾ ਹੀ ਚੜ੍ਹਦਾ। ਜਨਮ ਦਿਨ ਵਾਲੇ ਦਿਨ ਹੀ ਮਾਸੂਮ ਪੰਜ ਸਾਲਾ ਬੱਚੇ ਨੂੰ ਟਰੱਕ ਦੇ ਵੱਲੋਂ ਬੇਰਹਿਮੀ ਦੇ ਨਾਲ ਦਰੜਿਆ ਗਿਆ। ਪਹਿਲਾਂ ਉਸ ਦੇ ਸਿਰ ਤੋਂ ਟਾਇਰ ਕੱਢਿਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਬੈਕ ਗੇਅਰ ਦੇ ਵਿੱਚ ਵਾਪਸ ਲਿਆਂਦਾ ਗਿਆ। ਮ੍ਰਿਤਕ ਦੇਹ ਦੀ ਹਾਲਤ ਤੱਕ ਦੇਖੀ ਨਹੀਂ ਜਾਂਦੀ ਸੀ ਤੇ ਇੱਧਰ ਮਾਪਿਆਂ ਦਾ ਹਾਲ ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਰਹੇ ਹੋ। ਨਾਨਕੇ ਘਰ ਜਨਮ ਦਿਨ ਮਨਾਉਣ ਆਏ ਇਸ ਬੱਚੇ ਦੇ ਨਾਲ ਬੇਹੱਦ ਹੀ ਮਾੜੀ ਹੋਈ ਹੈ। ਪਿਓ ਅਤੇ ਮਾਂ ਸਮੇਤ ਉਹਨਾਂ ਦਾ ਪੂਰਾ ਪਰਿਵਾਰ ਰੋ ਰਿਹਾ ਹੈ, ਕੁਰਲਾ ਰਿਹਾ ਹੈ ਕਿ ਉਹਨਾਂ ਦੇ ਨਾਲ ਰੱਬ ਨੇ ਇਹ ਕੀ ਭਾਣਾ ਵਰਤਾ ਦਿੱਤਾ। ਅੱਜ ਸਾਰਾ ਦਿਨ ਇਸ ਬੱਚੇ ਨੇ ਆਪਣੇ ਜਨਮ ਦਿਨ ਦਾ ਕੇਕ ਕੱਟਣ ਦਾ ਇੰਤਜ਼ਾਰ ਕੀਤਾ ਅਤੇ ਜਦੋਂ ਸ਼ਾਮ ਪਈ ਤਾਂ ਇਹ ਬੱਚਾ ਦੁਨੀਆ ਤੋਂ ਹੀ ਚਲਾ ਗਿਆ। ਦਰਅਸਲ ਇਸ ਨੂੰ ਇਹੀ ਕਿਹਾ ਜਾ ਸਕਦਾ ਹੈ ਕਿ ਸਰੇਆਮ ਇਸ ਨੂੰ ਸੜਕ ਤੇ ਖਤਮ ਕੀਤਾ ਗਿਆ। ਮਾਪਿਆਂ ਦੇ ਇਸ ਬੱਚੇ ਦੇ ਜਾਣ ਤੋਂ ਬਾਅਦ ਪਰਿਵਾਰ ਦਾ ਜਿੱਥੇ ਰੋ ਰੋ ਬੁਰਾ ਹਾਲ ਹੈ, ਬੇਹਾਲ ਹੋ ਚੁੱਕੇ ਨੇ ਉਹ ਸੋਚ-ਸੋਚ ਕੇ ਕਿ ਅੱਜ ਹੈਪੀ ਬਰਥਡੇ ਮਨਾਉਣਾ ਸੀ ਮੁੰਡੇ ਨੇ ਤੇ ਅੱਜ ਇਹ ਦਿਨ ਦੇਖਣਾ ਪੈ ਰਿਹਾ ਹੈ। ਫਰੀਦਕੋਟ ਸ਼ਹਿਰ ਦੇ ਵਿੱਚ ਜਨਮ ਦਿਨ ਮੌਕੇ ਤੇ ਹੀ ਪੰਜ ਸਾਲ ਦਾ ਬੱਚਾ ਟਰੱਕ ਦੇ ਹੇਠਾਂ ਆ ਗਿਆ। ਉੱਥੇ ਮੌਜੂਦ ਲੋਕਾਂ ਨੇ ਦੱਸਿਆ ਕਿ ਟਰੱਕ ਵਾਲੇ ਅਮਲੀ ਹੁੰਦੇ ਨੇ ਅਤੇ ਬਿਨਾਂ ਕਿਸੇ ਨੂੰ ਦੇਖੇ ਪਰਖੇ ਹੀ ਉਹ ਟਰੱਕ ਉੱਤੇ ਚੜ੍ਹਾ ਦਿੰਦੇ ਨੇ ਅਤੇ ਨਾਲ ਹੀ ਇਹਨਾਂ ਦੇ ਕੋਲ ਕੋਈ ਦਸਤਾਵੇਜ਼ ਵੀ ਨਹੀਂ ਸੀ। ਗੰਭੀਰ ਸੱਟਾਂ ਲੱਗਣ ਦੇ ਕਾਰਨ ਬੱਚੇ ਦੀ ਜਾਨ ਗਈ ਹੈ। ਉਸ ਦੀ ਮ੍ਰਿਤਕ ਦੇਹ ਦੀ ਹਾਲਤ ਦੇਖੀ ਨਹੀਂ ਜਾਂਦੀ ਸੀ ਕਿਉਂਕਿ ਪਹਿਲਾਂ ਟਾਇਰ ਉਹਦੇ ਉੱਤੋਂ ਲੰਘਿਆ ਤੇ ਬਾਅਦ ਦੇ ਵਿੱਚ ਉਸ ਟਰੱਕ ਡਰਾਈਵਰ ਨੇ ਟਰੱਕ ਨੂੰ ਬੈਕ ਕਰ ਦਿੱਤਾ। ਲੋਕਾਂ ਨੇ ਟਰੱਕ ਨੂੰ ਕਾਬੂ ਕਰ ਲਿਆ ਜਦੋਂ ਕਿ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਚਸ਼ਮਦੀਦ ਦੇ ਵੱਲੋਂ ਦੱਸਿਆ ਗਿਆ ਕਿ ਬੱਚੇ ਦਾ ਨਾਮ ਅਨਮੋਲ ਸੀ। ਉਹ ਆਪਣੀ ਮਾਂ ਅਤੇ ਦਾਦੀ ਦੇ ਨਾਲ ਜਨਮਦਿਨ ਦਾ ਹੀ ਤੋਹਫ਼ਾ ਖਰੀਦਣ ਜਾ ਰਿਹਾ ਸੀ। ਜਨਮਦਿਨ ਦੇ ਵਿੱਚ ਪਾਉਣ ਦੇ ਲਈ ਨਵੇਂ ਕੱਪੜੇ ਲੈਣ ਚੱਲਿਆ ਸੀ, ਪਰ ਨਹੀਂ ਪਤਾ ਸੀ ਕਿ ਉਹ ਵਾਪਸ ਇੰਝ ਜਾਵੇਗਾ। ਇਸ ਦੇ ਵਿੱਚੋਂ ਇੱਕ ਟਰੱਕ ਬੇਕਾਬੂ ਹੋ ਕੇ ਬੱਚੇ ਦੇ ਉੱਪਰ ਚੜ੍ਹਿਆ। ਟਰੱਕ ਦਾ ਪਿਛਲਾ ਟਾਇਰ ਦੱਸਿਆ ਜਾ ਰਿਹਾ ਹੈ ਕਿ ਬੱਚੇ ਦੇ ਸਿਰ ਤੇ ਚੜ੍ਹ ਗਿਆ, ਜਿਸ ਦੇ ਕਾਰਨ ਬੱਚੇ ਦੀ ਜਾਨ ਗਈ। ਫਰੀਦਕੋਟ ਸਬ ਡਿਵੀਜ਼ਨ ਦੇ ਡੀਐਸਪੀ ਸ਼ਮਸ਼ੇਰ ਸਿੰਘ ਗਿੱਲ ਨੇ ਦੱਸਿਆ ਕਿ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਸੀ, ਪਰ ਇਹ ਮਾਮਲਾ ਜੀਆਰਪੀ ਫਰੀਦਕੋਟ ਥਾਣੇ ਦਾ ਹੋਣ ਕਾਰਨ ਹੁਣ ਇਸ ਮਾਮਲੇ ਦੀ ਜਾਂਚ ਉਹਨਾਂ ਦੇ ਵੱਲੋਂ ਕੀਤੀ ਜਾਣੀ ਹੈ। ਮੌਕੇ ਤੇ ਕਾਬੂ ਕਰ ਲਿਆ ਗਿਆ ਸੀ ਟਰੱਕ, ਪਰ ਟਰੱਕ ਡਰਾਈਵਰ ਫਰਾਰ ਹੈ, ਜਿਸ ਸੰਬੰਧੀ ਅਗਲੀ ਕਾਰਵਾਈ ਕੀਤੀ ਜਾਣੀ ਹੈ। ਪੁਲਿਸ ਵਾਲਿਆਂ ਨੂੰ ਵੀ ਇਸ ਘਟਨਾ ਨੂੰ ਦੇਖਣ ਤੋਂ ਬਾਅਦ ਦੁੱਖ ਹੈ। ਉਹਨਾਂ ਦੇ ਅੱਖਾਂ ਵੀ ਨਮ ਸੀ ਅਤੇ ਸ਼ਬਦਾਂ ਦੇ ਵਿੱਚ ਵੀ ਦਰਦ ਝਲਕ ਰਿਹਾ ਸੀ ਕਿ ਮਾਪਿਆਂ ਦਾ ਉਹ ਪੁੱਤ ਅੱਜ ਚਲਾ ਗਿਆ ਜਿਸ ਦਾ ਉਹਨਾਂ ਨੇ ਜਨਮ ਦਿਨ ਮਨਾਉਣਾ ਸੀ। ਪਿਓ ਦਾ ਵੀ ਰੋ ਰੋ ਬੁਰਾ ਹਾਲ ਹੈ, ਜਿਹੜਾ ਆਪਣੇ ਮਾਸੂਮ ਪੁੱਤ ਅਨਮੋਲ ਨੂੰ ਸੋਚ-ਸੋਚ ਕੇ ਰੋਂਦਾ ਕੁਰਲਾਉਂਦਾ ਅਤੇ ਬੇਬਸ ਨਜ਼ਰ ਆਇਆ ਕਿ ਅੱਜ ਜਨਮ ਦਿਨ ਮਨਾਉਣ ਦੀ ਥਾਂ ਉਸ ਨੂੰ ਆਪਣੇ ਬੱਚੇ ਨੂੰ ਇਸ ਹਾਲਤ ਦੇ ਵਿੱਚ ਦੇਖਣਾ ਪੈ ਰਿਹਾ ਹੈ।
ਕੁਛ ਨਹੀਂ ਯਾਰ ਬਈ, ਇਧਰੋਂ ਜਾਈ ਜਾਂਦੇ ਸੀਗੇ ਤੇ ਨਾਲ ਜਵਾਕ ਸੀਗੇ, ਤੇ ਜਦੋਂ ਜਾਈ ਜਾਂਦੇ ਆ ਤੇ ਉਹਨਾਂ ਦੇ ਜਵਾਕ ਦੇ ਉੱਤੋਂ ਦੀ ਟਰੱਕ ਗਿਆ ਤੇ ਬਾਅਦ ਵਿੱਚ ਉਹਨੇ ਵਾਪਸ ਕਰਤਾ, ਬੈਕ ਮੋੜਤਾ, ਤੇ ਜਵਾਕ ਦਾ ਤੁਸੀਂ ਹਾਲ ਵੇਖ ਲਓ ਕੀ ਹੋਇਆ ਪਿਆ ਵਾ।
ਪੈਦਲ ਹੀ ਜਾ ਰਹੇ ਸੀ?
ਹਾਂਜੀ, ਤੁਰ ਕੇ ਜਾ ਰਹੇ ਸੀਗੇ, ਪੈਦਲ ਜਾ ਰਹੇ ਸੀਗੇ ਤੇ ਉੱਤੋਂ ਦੀ ਟਰੱਕ ਚੜਾਤਾ ਜੀ।
ਇੱਕ ਸਰ, ਇਹ ਗੱਡੀ ਹੌਲੀ ਨਹੀਂ ਚਲਾਉਂਦੇ ਹੈਗੇ, ਪੂਰੀ ਸਪੀਡ 'ਚ ਗੱਡੀ, ਉਹ ਫਾਟਕ ਤੋਂ ਲੰਘਦੇ, ਫਾਟਕ ਤੋਂ ਗੱਡੀ ਪੂਰੀ ਸਪੀਡ 'ਚ ਕੱਢਦੇ ਹੈਗੇ, ਠੀਕ ਹੈ ਨਾ?
ਸਾਰੇ ਨਸ਼ੇ ਯਾਰ ਬਈ ਅਮਲੀ ਹੈਗੇ ਆ ਸਾਰੇ। ਪੂਰੀ ਸਪੀਡ 'ਚ, ਕਿਉਂਕਿ ਅਮਲੀ ਹੈਗੇ, ਇਹਨਾਂ ਨੂੰ ਕੁਝ ਪਤਾ ਤਾਂ ਲੱਗਦਾ ਨਹੀਂਗਾ।
ਇਹ ਅਮਲੀ ਹੈਗੇ, ਨਸ਼ਾ ਨੁਸ਼ਾ ਕਰਕੇ ਤਾਂ ਹੌਲੀ ਗੱਡੀ ਚਲਾਉਂਦੇ ਨਹੀਂ ਹੈਗੇ।
ਕਿਸੇ ਇੱਥੇ ਬੰਦੇ ਦਾ ਲਾਇਸੈਂਸ ਹੈ ਨਹੀਂਗਾ, ਕੁਛ ਹੈ ਨਹੀਂਗਾ, ਹਰ ਕਿਸੇ ਨੂੰ ਟਰੱਕ ਫੜਾ ਦਿੰਦੇ ਆ ਇਹ।
ਕੁਛ ਵੀ ਨਹੀਂ ਹੈਗਾ। ਹੁਣ ਦੇਖ ਲਓ, ਭੱਜ ਗਏ ਮੈਂ
ਟਰੱਕ ਵਾਲਾ ਕਿੱਥੇ ਗਿਆ?
ਟਰੱਕ ਵਾਲਾ ਭੱਜ ਗਿਆ।
ਟਰੱਕ ਵਾਲਾ ਭੱਜ ਗਿਆ ਸਰ, ਤੇ ਉਹ ਜਿਹੜਾ ਉੱਧਰ ਲਿਖੀ ਜਾਂਦਾ
ਕੀ ਕੁਛ ਲੱਦਿਆ ਹੋਇਆ ਇਹਦੇ ਚ?
ਇਹ 'ਚ ਕਣਕ ਲੱਗੀ ਲੱਦੀ ਹੋਈ ਹੈ ਜੀ।
ਹੈਗਾ, ਐਂਟਰੀ ਕਰਦਾ ਟਰੱਕ ਵਾਲਾ, ਉਹ ਨਾਂ ਨਹੀਂ ਦੱਸੀ ਜਾਂਦੇ ਵੀ ਕਿਹੜਾ ਡਰਾਈਵਰ ਸੀਗਾ ਇਹਦਾ, ਉਹਦਾ ਨਾਂ ਵੀ ਨਹੀਂ ਦੱਸੀ ਜਾਂਦੇ ਉਹ।
ਹਾਂਜੀ, ਡਰਾਈਵਰ ਵੀ ਨਹੀਂ ਦੱਸਦੇ ਪਏ ਉਹ। ਸਾਰੇ ਬੰਦਿਆਂ ਨੂੰ ਪਤਾ ਵਾ ਕਿਹੜਾ ਡਰਾਈਵਰ ਆ ਕਿਹੜਾ ਨਹੀਂ, ਫਿਰ ਵੀ ਨਹੀਂ ਦੱਸਦੇ ਪਏ ਜੀ।
ਉਹਨਾਂ ਨੂੰ ਸਾਰਾ ਪਤਾ, ਉਹ ਐਂਟਰੀ ਕਰੀ ਜਾਂਦੇ ਗੱਡੀ ਕਿਹੜੀ ਆਉਂਦੀ, ਕਿਹੜੀ ਜਾਂਦੀ ਹੈ, ਕਿੰਨੇ ਵਜੇ ਮਾਲ ਲੋਡ ਕਰਦੀ, ਕਿੰਨੇ ਵਜੇ ਲਾਉਂਦੀ ਹੈਗੀ, ਉਹ ਵੀ ਨਾਂ ਵੀ ਨਹੀਂ ਦੱਸੀ ਜਾਂਦੇ ਉਹ ਬੰਦੇ।
ਸਾਨੂੰ ਜੇ ਡਰਾਈਵਰ ਨਾ ਦੱਸਿਆ, ਅਸੀਂ ਤਾਂ ਗੱਡੀ ਨੂੰ ਅੱਗ ਲਾ ਦੇਣੀ ਆ, ਕੋਈ ਨਹੀਂ, ਫਿਰ ਜਦੋਂ ਆਉਣਗੇ।
ਹਾਂ,
ਇਹ ਗੱਡੀ ਕਿੱਥੋਂ ਆਈ ਸੀ, ਪਤਾ ਕੁਛ? ਕੀ ਕਰਨ ਆਈ ਸੀ ਇੱਥੇ?
ਇਹ ਮਾਲ ਲਾਉਣ ਆਈ ਸੀ ਸਪੈਸ਼ਲ ਦੀ ਗੱਡੀ 'ਚ।
ਅੱਗੇ ਵੀ ਇਦਾਂ ਹੀ ਆਉਂਦੀਆਂ ਨੇ?
ਹਾਂ, ਅੱਗੇ ਵੀ ਇੱਦਾਂ ਹੀ ਆਉਂਦੀ ਸੀ ਜੀ।
ਕਿੰਨਾ ਕੁ ਰਸ਼ ਰਹਿੰਦਾ ਇੱਥੇ?
ਵਾਹਵਾ ਰਸ ਰਹਿੰਦਾ ਜੀ,
ਬਹੁਤ ਜ਼ਿਆਦਾ ਰਸ਼ ਰਹਿੰਦਾ ਜੀ।
ਬੱਚੇ ਦਾ ਨਾਂ ਕੀ ਹੈ?
ਬੱਚੇ ਦਾ ਨਾਂ ਅਨਮੋਲ ਆ ਜੀ।
ਰਸ਼ ਤੇ ਬਹੁਤ ਰਹਿੰਦਾ ਜੀ। ਕਿੰਨੀ ਉਮਰ ਦਾ ਇਹ?
ਰਸ ਤਾਂ ਵਾਧੂ ਰਹਿੰਦਾ।
ਪੰਜ ਸਾਲ ਦਾ ਜੀ।
ਪੰਜ ਸਾਲ ਦਾ। ਅੱਜ ਪੰਜਵਾਂ ਸਾਲ ਚੜ੍ਹਿਆ ਸੀਗਾ, ਅੱਜ
ਅੱਜ ਜਨਮ ਦਿਨ
ਹਾਂ, ਜਨਮ ਦਿਨ
ਜਨਮ ਦਿਨ ਸੀਗਾ ਉਹਦਾ।
ਮਨਾਉਂਦਾ ਸੀਗਾ ਜੀ।
ਸੀਗਾ ਮੁੰਡੇ ਦਾ ਜੀ।
ਅੱਜ ਅੱਜ ਦੇ ਦਿਨ ਹੀ ਜਨਮ ਦਿਨ ਸੀਗਾ ਉਹਦਾ।
ਉਹਦੇ ਕੱਪੜੇ ਲੈਣ ਜਾਈ ਜਾਂਦੇ ਸੀਗੇ ਤੇ ਉਹਦੇ ਦੇ ਉੱਤੋਂ।
ਕੱਪੜੇ ਲੈਣ ਬਾਜ਼ਾਰ ਚੋਂ ਲੈ ਕੇ ਆਏ ਸੀ।
ਕੁੜੀ ਦੇ ਮਾਂ, ਮਤਲਬ ਮੁੰਡੇ ਦੀ ਮਾਂ ਨਾਲ ਸੀਗੀ, ਮੁੰਡੇ ਦੀ ਨਾਨੀ ਨਾਲ ਸੀਗੀ ਜੀ। ਉਹ ਤੋਂ ਬਚਾਅ ਹੋ ਗਿਆ ਉਹਨਾਂ ਦਾ, ਉਹ ਤੋਂ ਪਾਸੇ ਹੋ ਗਿਆ, ਮੁੰਡਾ ਅੱਗੇ ਆ ਗਿਆ ਜੀ ਟਰੱਕ।
बच्चे को खाएगा रे, मेरे बच्चे को झाड़ी भी चढ़ाई दी रे मालिका। मेरे दो बच्चे की एक रखी दिया रे, आज मेरे बच्चे का हैप्पी बर्थडे रे। ए मैं बटुआ केक लेवेगी रे, आज मेरे बच्चे का हैप्पी बर्थडे रे। मेरे बच्चे का आज हैप्पी बर्थडे, मेरे बच्चे का आज हैप्पी बर्थडे।
ਅੱਜ ਇਹਨਾਂ ਦਾ ਜਨਮ ਦਿਨ ਸੀ ਤੇ ਨਾਨਕੇ ਆਇਆ ਸੀ ਤੇ ਮੰਮ ਆਪਣੀ ਮੰਮਾ ਨਾਲ ਆ ਰਿਹਾ ਸੀ। ਜਦੋਂ ਫਲੈਕਸੀ ਤੋਂ ਲੰਘਣ ਲੱਗੇ, ਕਿਉਂਕਿ ਜਿਹੜੀ ਜੂਰਿਸਡਿਕਸ਼ਨ ਹੈ ਜੀਆਰਪੀ ਦੀ ਹੈ, ਤੇ ਪੈਰ ਹੇਠ ਆ ਗਿਆ ਜੀ ਤੇ ਜਿਹਦੇ ਨਾਲ ਉਹਦੀ ਡੈਥ ਹੋ ਗਈ ਬੱਚੇ ਦੀ ਔਨ the spot ਔਰ ਬੜੀ ਬੁਰੀ ਤਰ੍ਹਾਂ।
ਕੀ ਸਪੈਸ਼ਲ ਵਗੈਰਾ ਲੱਗੀ ਹੈ?
ਹਾਂਜੀ, ਸਪੈਸ਼ਲ ਲੱਗੀ ਹੋਈ ਜੀ।
ਸਪੈਸ਼ਲ ਵਗੈਰਾ ਲੱਗੀ?
ਹਾਂਜੀ, ਕਣਕਾਂ ਢੋਆ ਢੋਆਈ ਹੈ।
ਕੀ ਨਾਮ ਸੀ ਇਹਦਾ? ਘਟਨਾ ਕਿਉਂ ਹੋਈ ਹੈ?
ਅਨ ਅਨ ਵੈਸੇ ਤਾਂ ਟਰੱਕ ਹੈਗੇ ਜੀ, ਇੱਥੇ ਰਸ਼ ਵੀ ਹੁੰਦਾ ਹੈਗਾ।
ਕਾਰਨ ਕੀ ਬਣਿਆ ਹੈ?
ਇੱਕ ਇਹ ਆ ਵੀ ਇੱਥੇ ਆਮ ਤੌਰ ਤੇ ਜਿਹੜਾ ਪੈਦਲ, ਵੈਸੇ ਤਾਂ ਪ੍ਰੋਹਿਬਿਸ਼ਨ ਹੁੰਦੀ ਹੈ, ਇੱਦਾਂ ਨਹੀਂ ਮਤਲਬ ਹਰੇਕ ਹੀ ਆ ਸਕਦਾ, ਕਿਉਂਕਿ ਜਿਹੜੀ ਬਸਤੀ ਨਾਲ ਲੱਗਦੀ, ਹਾਂਜੀ, ਰੇਲਵੇ ਦਾ ਇਲਾਕਾ, ਕਿਉਂਕਿ ਹੁਣ ਜਿਹੜਾ ਇਹਨਾਂ ਨੇ ਲੰਘਣ ਵਾਸਤੇ ਹੀ ਰਸਤਾ ਵਰਤਦੇ ਆ, ਕਿਉਂਕਿ ਜਗ੍ਹਾ ਘੱਟ ਹੈਗੀ ਆ, ਤਾਂ ਬਾਜ਼ਾਰ ਨੂੰ ਜਿਹੜੀਆਂ ਇਹ ਇਹ ਰੋਡ ਹੀ ਜਾਂਦੀ ਜੀ।
ਫਿਰ ਰੇਲਵੇ ਦਾ ਇਲਾਕਾ ਜੀ। ਕੀ ਕਾਰਵਾਈ?
ਇਹ ਲਾਪਰਵਾਹੀ ਦੇ ਅਧੀਨ ਜਿਹੜਾ ਕੇਸ ਰਜਿਸਟਰ ਕੀਤਾ ਜਾਊਗਾ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਕਸੀਡੈਂਟ ਦੇ ਸੰਬੰਧ 'ਚ ਜਿਹੜੀ ਤਿੰਨ ਸੌ ਚਾਰ ਇਹਦੇ ਤਹਿਤ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਆ। ਅਜੇ ਘਰ ਦੇ ਜਿਹੜੇ ਸਟੇਟਮੈਂਟ ਦੇਣਗੇ ਜੀ।
ਸਰ, ਮਹੱਲਾ ਨਿਵਾਸੀਆਂ ਨੇ ਇਹ ਵੀ ਇਲਜ਼ਾਮ ਲਗਾਇਆ ਵੀ ਪਹਿਲਾਂ ਵੀ ਜਿਹੜੇ ਵਹੀਕਲ ਲੰਘਦੇ ਆ, ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਲੰਘਦੇ ਆ, ਹਾਦਸਾ ਹੋਣ ਦਾ ਖਤਰਾ ਬਣਿਆ ਰਹਿੰਦਾ ਹਰ ਵਕਤ।
ਜੀ, ਕਿਉਂਕਿ ਚਲੋ ਅਸੀਂ ਇਹਦੀ ਜੂਰਿਸਡਿਕਸ਼ਨ ਜ਼ਿਆਦਾ ਦਖਲ ਨਹੀਂ ਦੇ ਸਕਦੇ, ਪਰ ਇਹ ਚੀਜ਼ ਜਿਹੜੀ ਹੈ ਸਾਂਝੀ ਕੀਤੀ ਜਾਊਗੀ।
ਪੰਜ।
ਅੱਜ ਉਹਦਾ ਜਨਮ ਦਿਨ ਸੀਗਾ ਜੀ।
ਅੱਜ ਹੈਪੀ ਬਰਥਡੇ ਦੀ ਗੱਲ।
ਮੰਮੀ ਮੰਮੀ ਨਾਲ ਜਾ ਰਹੇ ਸੀ, ਆਪਣੀ ਮਾਂ ਨਾਲ ਉਂਗਲ ਫੜ ਕੇ ਜਾ ਰਿਹਾ ਸੀ।
ਹਾਂਜੀ। ਗੱਡੀ ਅਨਮੋਲ ਜੀ। ਹਾਂਜੀ, ਪਹਿਲੀ ਚ ਜੀ।
ਹਜੇ ਮਗਰ ਤੋਂ ਸਾਲ।
बच्चे को खाएगा रे, मेरे बच्चे को झाड़ी में चढ़ाई दी रे मालिका। मेरे दो बच्चे की एक रखी दिया रे, आज मेरे बच्चे का हैप्पी बर्थडे रे। ए मैं बटुआ केक लेवेगी रे, आज मेरे बच्चे का हैप्पी बर्थडे रे। मेरे बच्चे का आज हैप्पी बर्थडे, मेरे बच्चे का आज हैप्पी बर्थडे।